ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕੁਛ ਲਾਈਨਾਂ ਅੱਜ ਦੇ ਸਿੱਖ ਲਈ, ਜੇ ਵਧੀਆ ਲੱਗੇ ਤਾਂ ਸ਼ੇਅਰ ਜ਼ਰੂਰ ਕਰਨਾ। ਬਾਪੂ ਵਾਜਾਂ ਵਾਲੇ ਨਾਲ ਕੀਤੇ ਕੌਲ ਤੇ ਕਰਾਰ ਜੋ, ਤੋੜਿਆ ਏ ਅਸੀਂ ਕੀਤਾ ਉਹਨਾਂ ਐਤਬਾਰ ਜੋ। ਤੋੜੇ ਸਿੱਖੀ ਦੇ ਸਿਧਾਂਤ, ਸਾਡੀ ਰਹੀ ਨਾ ਔਕਾਤ। ਤੋੜੇ ਸਿੱਖੀ ਦੇ ਸਿਧਾਂਤ, ਸਾਡੀ ਰਹੀ ਨਾ ਔਕਾਤ, ਹੋਏ ਸਿੱਖੀ ਨਾਲੋਂ ਦੂਰ ਹਾਂ। ਸਿੱਖ ਲਿਆ ਅਸੀਂ ਸਿੱਖਾਂ ਤਾਈਂ ਭਰਮਾਉਣਾ, ਸਿੱਖੇ ਸਿੱਖੀ ਦਸਤੂਰ ਨਾ। ਸਿੱਖ ਲਿਆ ਅਸੀਂ ਸਿੱਖਾਂ ਤਾਈਂ ਭਰਮਾਉਣਾ, ਸਿੱਖੇ ਸਿੱਖੀ ਦਸਤੂਰ ਨਾ। ਜਾਤਾਂ ਪਾਤਾਂ ਵਿੱਚੋਂ ਸਾਨੂੰ ਕੱਢ ਕੇ ਗੁਰਾਂ ਨੇ ਦਿੱਤੀ ਪੌਲ ਅੰਮ੍ਰਿਤ ਦੀ ਛਕਾ ਜੀ। ਜੋਤ ਟਿਕਾ ਕੇ ਗੁਰਾਂ ਗ੍ਰੰਥ ਸਾਹਿਬ ਵਿੱਚ ਦਿੱਤਾ ਬਾਣੀ ਦੇ ਲੜ ਸਾਨੂੰ ਲਾ ਜੀ। ਸਾਡੀ ਮੁੱਕੀ ਜਾਤ ਪਾਤ, ਹੋਇਆ ਸਿੱਖੀ ਦਾ ਮਿਲਾਪ। ਸਾਡੀ ਮੁੱਕੀ ਜਾਤ ਪਾਤ, ਹੋਇਆ ਸਿੱਖੀ ਦਾ ਮਿਲਾਪ, ਪੈਦਾ ਹੋਏ ਇੱਕੋ ਨੂਰ ਹਾਂ। ਸਿੱਖ ਲਿਆ ਅਸੀਂ ਸਿੱਖਾਂ ਤਾਈਂ ਭਰਮਾਉਣਾ, ਸਿੱਖੇ ਸਿੱਖੀ ਦਸਤੂਰ ਨਾ। ਸਿੱਖ ਲਿਆ ਅਸੀਂ ਸਿੱਖਾਂ ਤਾਈਂ ਭਰਮਾਉਣਾ, ਸਿੱਖੇ ਸਿੱਖੀ ਦਸਤੂਰ ਨਾ। ਸਾਧ ਪਖੰਡੀਆਂ ਦੇ ਚੁੰਗਲ ਚ ਫਸ ਸਿੱਖ ਧਾਗਿਆਂ ਤਵੀਤਾਂ ਵਿੱਚ ਪੈ ਗਏ। ਕੁਰਸੀ ਦੇ ਲਾਲਚਾਂ ਨੇ ਲੁੱਟਿਆ ਪੰਜਾਬ, ਸਭ ਚੋਰ ਸਾਧ ਬਣ ਇੱਥੇ ਬਹਿ ਗਏ। ਕੁਰਸੀ ਦੇ ਲਾਲਚਾਂ ਨੇ ਲੁੱਟਿਆ ਪੰਜਾਬ, ਸਭ ਚੋਰ ਸਾਧ ਬਣ ਇੱਥੇ ਬਹਿ ਗਏ। ਸਾਡੀ ਉੱਚੀ ਸੁੱਚੀ ਸੋਚ ਇਹ ਮੰਨਦੇ ਨਹੀਂ ਲੋਕ। ਸਾਡੀ ਉੱਚੀ ਸੁੱਚੀ ਸੋਚ ਇਹ ਮੰਨਦੇ ਨਹੀਂ ਲੋਕ, Jaid ਕਿੰਨੇ ਮਜਬੂਰ ਹਾਂ। ਸਿੱਖ ਲਿਆ ਅਸੀਂ ਸਿੱਖਾਂ ਤਾਈਂ ਭਰਮਾਉਣਾ, ਸਿੱਖੇ ਸਿੱਖੀ ਦਸਤੂਰ ਨਾ। ਸਿੱਖ ਲਿਆ ਅਸੀਂ ਸਿੱਖਾਂ ਤਾਈਂ ਭਰਮਾਉਣਾ, ਸਿੱਖੇ ਸਿੱਖੀ ਦਸਤੂਰ ਨਾ। ਲੱਗਿਆ ਹੁੰਦਾ ਨਾ ਜੰਗ ਸਾਡੀ ਸੋਚ ਤਾਈਂ, ਲੱਗਿਆ ਹੁੰਦਾ ਨਾ ਜੰਗ ਸਾਡੀ ਸੋਚ ਤਾਈਂ, ਫਿਰ ਸਰਸੇ ਵਾਲਾ ਨਾ ਕੋਈ ਜੰਮਦਾ। ਦਿੱਤੀ ਹੁੰਦੀ ਪੂਰੀ ਸਜ਼ਾ ਨੂਰ ਮਹਿਲੀਏ ਨੂੰ, ਦਿੱਤੀ ਹੁੰਦੀ ਪੂਰੀ ਸਜ਼ਾ ਨੂਰ ਮਹਿਲੀਏ ਨੂੰ, ਮਰਨੇ ਤੋਂ ਬਾਅਦ ਵੀ ਉਹ ਕੰਬਦਾ। ਸਾਡੀ ਹੋ ਜਾਊ ਅਖੀਰ ਜੇ ਕਿਤੇ ਜਾਗੀ ਨਾ ਜ਼ਮੀਰ, ਸਾਡੀ ਹੋ ਜਾਊ ਅਖੀਰ ਜੇ ਕਿਤੇ ਜਾਗੀ ਨਾ ਜ਼ਮੀਰ, ਹੋ ਜੇ ਅਣਖ ਚੂਰ ਚੂਰ ਨਾ। ਸਿੱਖ ਲਿਆ ਅਸੀਂ ਸਿੱਖਾਂ ਤਾਈਂ ਭਰਮਾਉਣਾ, ਸਿੱਖੇ ਸਿੱਖੀ ਦਸਤੂਰ ਨਾ। ਸਿੱਖ ਲਿਆ ਅਸੀਂ ਸਿੱਖਾਂ ਤਾਈਂ ਭਰਮਾਉਣਾ, ਸਿੱਖੇ ਸਿੱਖੀ ਦਸਤੂਰ ਨਾ। ਖਾਲਸਾ ਜੀ, ਅਸੀਂ ਉੱਪਰੋਂ ਉੱਪਰੋਂ ਤੋਂ ਬਹੁਤ ਵਿਖਾਵਾ ਕਰ ਰਹੇ ਹਾਂ ਕਿ ਅਸੀਂ ਸਿੱਖ ਹਾਂ, ਸਿੱਖ ਹਾਂ, ਸਿੱਖ ਹਾਂ। ਕੀ ਇਹ ਸੋਚ ਕੇ ਦੇਖੋ ਕਿ ਅਸੀਂ ਅੰਦਰੋਂ ਵੀ ਸਿੱਖ ਹਾਂ?
ਕਿਤੇ ਇਹ ਤੇ ਨਹੀਂ ਹੈ ਕਿ ਅਸੀਂ ਸਿੱਖੀ ਦਸਤੂਰ ਤੋਂ ਕੋਈ ਸਿੱਖਿਆ ਨਹੀਂ ਤੇ ਅਸੀਂ ਸਿੱਖ ਬਣ ਗਏ, ਸਿੱਖਾਂ ਨੂੰ ਭਰਮਾਉਣ ਵਾਸਤੇ ਕਿ ਅਸੀਂ ਉੱਤੋਂ ਉੱਪਰੋਂ ਆਪਣਾ ਇਹ ਰੂਪ ਬਣਾ ਲਿਆ ਸਿੱਖ ਵਾਲਾ, ਪਰ ਅੰਦਰੋਂ ਸਿੱਖ ਕਦੋਂ ਬਣਾਂਗੇ? ਕਦੋਂ ਜਗਾਵਾਂਗੇ ਆਪਣੀ ਜ਼ਮੀਰ ਨੂੰ? ਅੱਜ ਕੀ ਕੁਝ ਨਹੀਂ ਹੋ ਰਿਹਾ, ਸਾਨੂੰ ਫਿਰ ਵੀ ਸਮਝ ਨਹੀਂ ਆ ਰਹੀ ਯਾਰ। ਬਹੁਤ ਦਿਲ ਦੁਖੀ ਹੁੰਦਾ ਜਦੋਂ ਇਦਾਂ ਦੀਆਂ ਕੁਝ ਖਬਰਾਂ ਸੁਣੀ ਦੀਆਂ ਨੇ। ਸਿੱਖੀ ਨਾਲ ਕੀ ਨਹੀਂ ਹੋ ਰਿਹਾ। ਹੁਣ ਜਲੰਧਰ ਵਿੱਚ ਬੇਅਦਬੀ, ਕਿਤੇ ਬਰਗਾੜੀ ਵਿੱਚ ਬੇਅਦਬੀ, ਕਿਤੇ ਜਹਾਂਗੀਰ ਪਿੰਡ ਵਿੱਚ ਬੇਅਦਬੀ, ਥਾਂ ਥਾਂ ਬੇਅਦਬੀਆਂ ਹੋ ਰਹੀਆਂ। ਸਾਡੀ ਪੰਥਕ ਸਰਕਾਰ ਕੀ ਕਰ ਰਹੀ ਹੈ? ਪੰਥ ਦਾ ਅਸੀਂ ਵਰਡ ਦਾ ਮਾਇਨੇ ਭੁੱਲ ਗਏ ਹਾਂ। ਬਹੁਤ ਦੁਖੀ ਹੁੰਦਾ ਦਿਲ ਯਾਰ। ਵਾਹਿਗੁਰੂ ਕਿਰਪਾ ਕਰੇ, ਸਭ ਨੂੰ ਸੁਮੱਤ ਬਖਸ਼ੇ। ਤੇ ਜੋ ਹਿੰਦੁਸਤਾਨ ਪਾਕਿਸਤਾਨ ਵਾਸਤੇ ਜੋ ਅੱਜ ਦਾ ਮਾਹੌਲ ਬਣਿਆ ਹੋਇਆ ਹੈ, ਇਹ ਖਾਲੀ ਮਾਹੌਲ ਹੈ, ਖਾਲੀ ਡਰਾਉਣ ਵਾਸਤੇ ਬਣਿਆ ਹੋਇਆ ਹੈ। ਇਹ ਪੰਜਾਬੀਆਂ ਨੂੰ ਖਾਲੀ ਬਰਬਾਦ ਕਰਨ ਵਾਸਤੇ ਹੈ, ਪੰਜਾਬੀਅਤ ਨੂੰ ਬਰਬਾਦ ਕਰਨ ਵਾਸਤੇ ਹੈ। ਸੋ ਇਹਨਾਂ ਤੋਂ ਬਚੋ। ਬਾਕੀ ਜੋ ਭਾਵੇ ਕਰਤਾਰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।